ਤੱਕੋ, ਸ਼੍ਰੋਮਣੀ ਕਮੇਟੀ ਕੋਲੇ ਕਿੰਨੀ ਜ਼ਮੀਨ ਹੈ? ਬੱਤੀ ਲੱਖ ਮਰਲੇ। ਲਿਖੋ, ਜੇ ਮੈਂ ਗਲਤ ਹੈ ਮੇਰੇ ਤੱਕ ਮੁਕੱਦਮਾ ਕਰ ਦਿਓ। ਮੈਂ ਸੈਂਟਰ ਦਾ ਵਜ਼ੀਰ ਰਿਹਾ, ਯੂਪੀ ਦਾ ਵਜ਼ੀਰ ਰਿਹਾ, ਕਿੰਨੀ ਵਾਰੀ ਐਮਪੀ ਰਿਹਾ, ਮੈਂ ਕੋਈ ਕੱਚਾ? ਬੱਤੀ ਲੱਖ ਮਰਲੇ ਜ਼ਮੀਨ ਸ਼੍ਰੋਮਣੀ ਕਮੇਟੀ ਕੋਲੇ ਤੇ ਸਾਰੇ ਇੰਡੀਆ 'ਚ ਪਚੱਤਰ ਮਰਲੇ ਜ਼ਮੀਨ ਸਿਰਫ ਇੱਕ ਅਕੈਡਮੀ ਹੈ ਬਿਹਾਰ। ਮੈਂ ਬਿਹਾਰ ਵਿੱਚ ਮੈਡੀਕਲ ਯੂਨੀਵਰਸਿਟੀ ਦਾ ਚਾਂਸਲਰ ਵੀ ਹਾਂ ਇਸ ਵੇਲੇ, ਮਾਤਾ ਗੁਜਰੀ ਯੂਨੀਵਰਸਿਟੀ ਮੈਡੀਕਲ ਵਿੱਚ। ਉਹਨਾਂ ਕੋਲੇ ਪਚੱਤਰ ਮਰਲੇ ਤੇ ਸ਼੍ਰੋਮਣੀ ਕਮੇਟੀ ਕੋਲੇ ਬੱਤੀ ਲੱਖ ਮਰਲੇ। ਉਹ ਪਚੱਤਰ ਮਰਲੇ ਵਾਲੇ ਹਰ ਸਾਲ ਪੰਤਾਲੀ ਬੰਦੇ I A S, I P S, I E S, I Indian Revenue Service, ਉਹ ਪੰਤਾਲੀ ਬੰਦੇ ਲਾਉਂਦੇ ਆ। ਢੀਂਡਸਾ ਸਾਹਿਬ ਤੋਂ ਮੈਂ ਕੱਲ ਕਾਲਕਾ ਜੀ ਨੂੰ ਵੀ ਦੱਸ ਕੇ ਗਿਆ, ਪੰਜ ਛੇ ਆਈਏਐਸ ਹਰ ਸਾਲ ਪੰਜਾਬ 'ਚ ਜਾਂਦੇ ਆ, ਅੱਠਾਂ ਸਾਲਾਂ 'ਚ ਕਬਜ਼ਾ ਪੂਰਾ ਉਹਨਾਂ ਦਾ। ਤੇ ਇਹ ਜਿਨ੍ਹਾਂ ਕੋਲ ਬੱਤੀ ਲੱਖ ਹੈ, ਇਹਨਾਂ ਦੀ ਕਾਲੀ ਚਿੜੀ ਦੀ ਲੱਤ ਨਹੀਂ ਮੈਂ ਬੋਲਦੀ, ਕੋਈ ਆਈਏਐਸ ਬਣਦਾ ਹੀ ਨਹੀਂ। ਕਿਉਂ ਨਹੀਂ ਬਣਦਾ? ਦੂਜੀ ਮੈਂ ਬੇਨਤੀ ਕਰਦਾ, ਈਸਾਈ ਲੱਗੇ ਹੋਏ ਆਪ ਪੰਜਾਬ ਨੂੰ ਕਬਜ਼ਾ ਕਰਨ, ਸੋਚ ਲਓ, ਈਸਾਈਆਂ ਦਾ ਪ੍ਰਚਾਰ ਹੋ ਰਿਹਾ। ਮੈਂ ਪੁੱਛਿਆ ਕਿਵੇਂ? ਇੱਕ ਗੱਲ ਮਿੰਟ ਚ ਸੁਣਾਉਣਾ ਕਾਲਕਾ ਜੀ। ਸਿੱਖਾਂ ਦੇ ਮੁੰਡੇ ਈਸਾਈ ਸਕੂਲ ਚ ਪੜ੍ਹਦੇ ਆ, ਉਹ ਲੁਧਿਆਣੇ ਦੇ ਪਰਲੇ ਪਾਸੇ ਉਹ ਨਾਰੰਗਵਾਲੋਂ ਨਿਕਲੇ ਤੇ ਡਰਾਈਵਰ ਨੇ ਗੱਡੀ ਜਾਣ ਕੇ ਬੰਦ ਕਰਤੀ। ਸ਼ਾਮ ਦੇ ਛੇ ਵਜੇ ਸੀ, ਕਹਿੰਦਾ ਇਹ ਨਹੀਂ ਜਾਣੀ, ਰਾਤ ਇੱਥੇ ਕੱਟਣੀ ਪਊ। ਉਹ ਮੁੰਡੇ ਸਾਰੇ ਸਿੱਖਾਂ ਦੇ। ਕਹਿੰਦਾ ਕਿਵੇਂ ਹੋਊ? ਕਹਿੰਦਾ ਜੀਸਸ ਈਸਾ ਮਸੀਹ ਦੀ ਅਰਦਾਸ ਕਰੋ, ਹੇ ਈਸਾ Jesus, you are great, please set the bus on. ਕਰਾਤੀ ਅਰਦਾਸ। ਜਦੋਂ ਦਸ ਕੁ ਮਿੰਟ ਸਿੱਖਾਂ ਦੇ ਮੁੰਡੇ ਬਾਹਲਾ ਡਰ ਗਏ ਤੇ ਅਰਦਾਸ ਹੋ ਗਈ, ਪ੍ਰੇਅਰ ਜਿਹਨੂੰ ਕਹਿੰਦੇ ਆ, ਫਿਰ ਕਰ ਦੇਣੇ ਸਟਾਰਟ ਕਰਤੀ। ਕਹਿੰਦਾ ਕਹੋ ਈਸਾ is great, ਐ ਪ੍ਰਚਾਰ ਹੋ ਰਿਹਾ। ਕਦੇ ਸੋਚਿਆ ਤੁਸੀਂ? ਮੈਂ ਗੱਲਾਂ ਨੂੰ ਵਿੱਚੋਂ ਕੱਢ ਕੱਢ ਲਿਆਉਣਾ ਹੁੰਦਾ। ਮੈਂ ਹੁਣ ਵੀ ਕਹਿ ਦਿਆਂ ਕਿ ਕਹਿੰਦੇ ਜੀ ਬੰਦੀ ਛੱਡੋ, ਬੰਦੀ ਛੱਡੋ, ਢੀਂਡਸਾ ਜੀ, ਦਾਦੂਵਾਲ ਜੀ, ਕਾਲਕਾ ਜੀ। ਮੈਂ ਪੁੱਛਦਾ, ਬੰਦੀ ਮੈਂ ਛੱਡੇ ਆ ਖੜਾ ਸਾਹਮਣੇ। ਅਬ ਸਰਦਾਰ ਵਰਿਆਮ ਸਿੰਘ ਅੰਦਰ ਸੀ ਸਤਾਈ ਸਾਲ ਦਾ, ਕਿਸੇ ਨੇ ਨਹੀਂ ਛੱਡਿਆ। ਨੋਟ ਕਰ ਲੋ, ਗੱਲਾਂ ਕਰਦੇ ਪਕੌੜੇ ਪਕਾਉਂਦੇ ਥੁੱਕਦੇ। ਮੈਂ ਵਰਿਆਮ ਸਿੰਘ ਛੱਡ ਦਿੱਤਾ ਤੇ ਅੱਜ ਮੈਥੋਂ ਮਗਰੋਂ ਪੰਜਾਬ ਚੋਂ ਇੱਕ ਵੀ ਬੰਦੀ ਨਹੀਂ ਛੱਡਿਆ।